ਨਾਲ ਨਾਲ ਬੋਲਣਾ ਵੀ ਹੈ ਸੰਨੀ। ਵਲੌਗ ਚੜਾਉਣਾ ਹੈ। ਵਲੌਗ ਚੜਾਉਣਾ।
ਸ਼ੁਰੂ ਤੇ ਕਰ ਲੈਣਾ, ਸਤਿ ਸ੍ਰੀ ਅਕਾਲ ਤੇ।
ਮੈਂ ਬਟੂਆ ਫੜਾ ਦੇਣਾ ਨਾ ਫੜ ਦੇ।
ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਨਵੇਂ ਵਲੌਗ 'ਚ। ਜਾਣੀ ਕਿ ਤੁਹਾਨੂੰ ਪਤਾ ਹੀ ਹੋਣਾ ਵਾ, ਪੂਨਮ ਨੇ ਸਾਡੀ ਨੇ ਸਟੇਟਸ ਲਾਇਆ ਕਿ ਮੇਰਾ ਜਨਮ ਦਿਨ ਆ।
ਥੋੜੀ ਗੱਲ ਹੈ ਫਿਰ।
ਤੇ ਬਾਕੀ ਕੇਕ ਲੈਂਦਾ ਉਧਰ ਸਾਡੇ ਉਹ ਭਾਜੀ ਸਾਹਮਣੇ, ਜਿਨ੍ਹਾਂ ਨੇ ਮੇਰੇ ਵਾਸਤੇ ਕੇਕ ਲਿਆਂਦਾ ਸਪੈਸ਼ਲ, ਸਾਡੇ ਮਿੱਤਰ। ਠੀਕ ਹੈ ਜੀ, ਇੱਧਰ ਸਾਡਾ ਸਾਰਾ ਪਰਿਵਾਰ ਬੈਠਾ ਸਾਹਮਣੇ, ਤੁਸੀਂ ਵੇਖ ਸਕਦੇ ਹੋ। ਠੀਕ ਹੈ ਜੀ। ਠੀਕ ਆ। ਤੇ ਇੱਧਰ ਸਾਡੀਆਂ ਭਾਬੀਆਂ ਆ ਪੂਨਮ, ਉਧਰ ਸਾਡੀ ਅਮਨ, ਤੇ ਇੱਧਰ ਸਾਡੇ ਨੰਨੇ ਮੁੰਨੇ ਨਾਲ ਨੇ।
ਗੁਰੀ ਕਿੱਥੇ ਆ?
ਆ ਜਾ ਗੁਰਕੀਰਤ ਇੱਧਰ।
ਆਇਆ, ਕੋਈ ਗੱਲ ਨਹੀਂ।
ਤੇ ਜਾਣੀ ਕਿ ਅੱਜ ਅਸੀਂ ਸਿਰਫ ਆਪਣੇ ਆਪਣੇ ਪਰਿਵਾਰ 'ਚ ਸੈਲੀਬ੍ਰੇਟ ਕਰਨ ਡੇ ਆ। ਠੀਕ ਹੈ ਜੀ।
ਦੋ ਮੰਜੇ
ਠੀਕ ਹੈ ਜੀ।
ਉਧਰ ਹੀ ਮਾਰ ਦਿਓ।
ਤੇ ਬਾਕੀ ਹੁਣ ਆਪਾਂ ਲੱਗੇ ਆ ਕੇਕ ਕੱਟਣ।
ਹਾਂਜੀ।
ਤੇ ਬਾਕੀ ਸਾਰਿਆਂ ਨੂੰ ਆਉਣ ਵਾਲੇ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਰੱਬ ਸਾਰਿਆਂ ਦਾ ਕੰਮ ਚਲਾਵੇ, ਚੜ੍ਹਦੀ ਕਲਾ 'ਚ ਰਹਿਣ ਸਾਰੇ। ਤੇ ਆਪਾਂ ਅੱਜ ਲੱਗੇ ਆ ਕੇਕ ਕੱਟਣ। ਠੀਕ ਹੈ ਜੀ।
ਸਾਰਿਆਂ ਦੇ ਪੈਰਾਂ ਪਿੱਛੇ ਸਾਡਾ ਵੀ ਚਲਾਵੇ।
ਹਾਂਜੀ, ਹਾਂਜੀ।
ਮੰਮੀ ਆ ਜਾਓ ਤੁਸੀਂ ਵੀ।
ਸਾਰਿਆਂ ਦੇ ਪੈਰਾਂ ਪਿੱਛੇ ਸਾਡਾ ਵੀ ਚਲਾਵੇ।
2 ਮਿੰਟ ਇੱਧਰ ਆ।
ਕੋਈ ਨਹੀਂ, ਕੋਈ ਨਹੀਂ।
ਆ ਜਾਓ ਮੰਮੀ।
ਤੇ ਇੱਥੇ ਸਾਡੇ ਆ ਗਏ ਡੈਡੀ ਜੀ।
ਨਹੀਂ, ਰੁਕ ਜਾਓ ਨਾ, ਕਰਾ ਲੈਣ ਦੋ।
ਨਹੀਂ, ਥੋੜ੍ਹੀ ਥੱਲੇ ਰੱਖੀਂ। ਨਾ, ਪਿੱਛੇ ਹੋ ਜਾ ਥੋੜ੍ਹਾ ਤੂੰ। ਥੋੜ੍ਹਾ ਪਿੱਛੇ ਹੋ ਜਾ, ਥੱਲੇ ਕਰ ਦੇ ਬਸ।
ਇੱਧਰ ਹੋ ਜਾਣਾ ਫਿਰ ਉੱਥੇ ਖਲੋ।
ਅਲਟਰਾ ਵਾਈਡ 'ਚ ਕੀਤਾ ਨਾ ਮੈਂ। ਤੇ ਬਾਕੀ ਸਾਡੇ ਆ ਗਏ ਨੇ ਮੰਮੀ ਡੈਡੀ। ਠੀਕ ਹੈ ਜੀ। ਤੇ ਹੁਣ ਆਪਾਂ ਲੱਗੇ ਆਂ ਕੇਕ ਕੱਟਣ।
Birthday to you. Happy birthday to you. Happy birthday, dear Satnam Singh. Happy birthday to you. Happy birthday to you. YouTube ਦੇ ਮੈਂਬਰ ਬਣੇ ਨੇ।
ਸਤਨਾਮ ਸਿੰਘ। ਸਟੈਂਡ।
ਬਹੁਤ ਬਹੁਤ ਵਧਾਈਆਂ ਮੰਮੀ ਡੈਡੀ ਨੂੰ। ਆਹੋ।
ਤੁਹਾਨੂੰ ਜ਼ਿਆਦਾ ਜ਼ਿਆਦਾ।
ਹੋਰ।
ਸਾਰੇ ਪਰਿਵਾਰ ਨੂੰ।
ਜਿਨ੍ਹਾਂ ਦੇ ਥਰੂ ਅਸੀਂ ਆਏ ਆਂ।
ਆਏ ਗਏ ਰਿਸ਼ਤੇਦਾਰਾਂ ਨੂੰ ਵੀ, ਭੈਣ ਭਰਾਵਾਂ ਨੂੰ ਵੀ।
YouTube ਵੇਖਣ ਵਾਲਿਆਂ ਨੂੰ।
YouTube ਵੇਖਣ ਵਾਲਿਆਂ
ਨੂੰ ਵੀ ਜ਼ਿਆਦਾ ਜ਼ਿਆਦਾ ਵਧਾਈ।
ਹਾਂ, ਵਧਾਈਆਂ ਹੋਣ ਬਹੁਤੀਆਂ ਬਹੁਤੀਆਂ ਸਾਰਿਆਂ ਨੂੰ।
31 ਦਸੰਬਰ ਦੀਆਂ।
ਬਾਕੀ ਬਾਕੀ ਡੈਡੀ ਸਾਡੇ ਨਾਲ ਸੈਲੀਬ੍ਰੇਟ ਕਰਨ ਆਏ ਸੀ ਛੁੱਟੀ ਲੈ ਕੇ, ਤੇ ਬਾਕੀ ਡੈਡੀ ਦੀ ਥੋੜ੍ਹਾ ਚਿਰ ਨੌਕਰੀ ਰਹਿ ਗਈ ਆ, 7-8 ਸਾਲ, 7-8 ਮਹੀਨੇ ਸੌਰੀ, ਤੇ ਰਿਟਾਇਰਮੈਂਟ ਆਉਣ ਵਾਲੇ ਨੇ।
ਅੱਜ ਬੇਟੇ ਦਾ ਜਨਮ ਦਿਨ ਹੈ।
ਤੇ ਡੈਡੀ ਅੱਜ ਆਏ ਸਾਡੇ ਨਾਲ ਸੈਲੀਬ੍ਰੇਟ ਕਰਨ, 31 ਦਸੰਬਰ ਮਨਾਉਣ ਵਾਲੇ ਮੇਰਾ ਜਨਮ ਦਿਨ ਮਨਾਉਣ।
ਫਿਰ ਪੋਤਰੇ ਦਾ ਮਨਾਉਣਗੇ 12 ਜਨਵਰੀ।
ਸਾਰਿਆਂ ਦੇ ਜਨਮ ਦਿਨ ਆਉਣ ਵਾਲੇ ਆ, ਤੁਹਾਡੇ ਨਾਲ ਸਾਰਿਆਂ ਨੇ ਸ਼ੇਅਰ ਕਰਾਂਗੇ, ਠੀਕ ਹੈ ਜੀ। ਤੇ ਤੇ ਆਹ ਮੰਮੀ ਡੈਡੀ ਨੇ ਮੈਨੂੰ ਦੇਣ ਲੱਗੇ ਪਿਆਰ।
ਚਲੋ ਬਈ।
ਆਹ ਵੇਖੋ ਸਾਹਮਣੇ ਤੁਸੀਂ, ਦੋ ਦੋ ਵੱਡੇ ਨੋਟ ਸਾਹਮਣੇ ਵੇਖ ਸਕਦੇ ਤੁਸੀਂ, ਠੀਕ ਹੈ। ਇਹ ਕਰੋੜਾਂ ਅਰਬਾਂ ਬਰਾਬਰ ਨੇ ਇਸ ਟਾਈਮ ਇਹ ਮੇਰੇ ਵਾਸਤੇ, ਠੀਕ ਹੈ ਜੀ। ਤੇ ਚਲੋ ਬਈ, ਫੋਟੋ ਲੈ ਲਓ ਇੱਕ ਹੁਣ।
ਨਿਆਣੇ ਸਾਈਡ ਤੇ।
ਚੱਲ ਉਧਰ ਚੱਲ, ਵਿੱਚ ਹੀ ਖੁਰਕੀ ਜਾਂਦੀ ਆ।
ਤੂੰ ਇੱਧਰ ਹੋ ਫਿਰ ਮਨ, ਫੇਰ ਹੋਣੀ ਪੂਰੀ। ਫੇਰ ਆ ਜਾਂਦੇ ਨਾ।
ਚਲੋ ਜੀ, ਆ ਜਾਓ ਬਈ ਤੁਸੀਂ ਸਾਰੇ ਹੁਣ, ਜਿੰਨੇ ਜਿੰਨੇ ਖਿਚਾਉਣੀਆਂ ਫੋਟੋਆਂ ਆ ਸਕਦੇ ਹੋ।
ਚਲੋ ਬਈ।
ਆ ਜਾਓ ਜੀ, ਆ ਜਾਓ।
ਤੁਹਾਡੀ ਫੈਮਿਲੀ ਬੱਲੇ।
ਆਹ ਪੂਨਾ ਮੇਰੇ ਵਾਸਤੇ ਲੈ ਕੇ ਆਈ ਹੈ ਗਿਫਟ, ਠੀਕ ਹੈ ਜੀ। ਪਤਾ ਨਹੀਂ ਕੀ ਸਰਪ੍ਰਾਈਜ਼ ਹੈ ਮੇਰੇ ਵਾਸਤੇ।
ਆ ਜਾ ਗੁਰੀ।
ਤੇ ਆ ਜਾ ਗੁਰਕੀਰਤ।
ਆ ਲਓ, ਤੁਸੀਂ ਵੀ ਰੱਖੋ।
ਉਹ ਉਹਨਾਂ ਨੇ ਪੈਕ ਨਹੀਂ ਨਾ ਕਰਾਇਆ ਤਾਂ ਕਰਕੇ।
ਮਨਕੀਰਤ।
ਉਹ ਵੇਖੋ ਮਨਕੀਰਤ ਨਾਲ ਹੀ।
ਹਲੋ।
ਖਾਓ ਭਾਜੀ, ਖੁੱਲ ਕੇ ਖਾਓ, ਕੋਈ ਗੱਲ ਨਹੀਂ।
ਲੈ ਪਾਪਾ ਨੂੰ ਖਵਾ, ਪਾਪਾ ਨੂੰ ਖਵਾ।
ਬਾਈ ਤਾਂ ਇਦਾਂ ਹੀ, ਇਦਾਂ ਹੀ। ਹਾਂ, ਚਲੋ।
ਇੱਕ ਮਿੰਟ।
ਨਹੀਂ, ਨਹੀਂ, ਪਾਪਾ ਨੇ ਮੂੰਹ ਨਹੀਂ ਲਪੇਟਣਾ।
ਬਸ, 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 ਬਸ।
ਚਲੋ, ਹੋ ਜਾਓ ਸਾਈਡ ਤੇ।
ਇਹ ਸ਼ੈਤਾਨੀ।
ਇਹ ਸ਼ੈਤਾਨੀ ਲੱਗੇ ਕਰਨ ਮੇਰੇ ਨਾਲ, ਕਰ ਨਹੀਂ ਦੇਣੀ, ਲੈਣ ਕਰ ਨਹੀਂ ਦੇਣੀ ਆਪਾਂ। ਸ਼ੈਤਾਨੀ ਕਰ ਨਹੀਂ ਦੇਣੀ।
ਗੁਰੀ ਖਲੋ ਜਾ।
ਇੱਧਰ ਵੇਖ ਗੁਰੀ।
ਸਮੈਲ, ਸਮੈਲ।
ਚਲੋ ਜੀ।
ਲੱਗੇ ਹੁਣ ਸਾਈਡ ਤੇ ਰੱਖ ਕੇ ਹੁਣ ਪਾ ਜਾਓ ਫੋਟੋ।
ਚਲੋ ਜੀ।
ਚੱਲ ਇੱਧਰ ਆ ਜਾ। ਇੱਥੇ ਖਲੋ ਜਾ ਤੁਸੀਂ ਦੋਵੇਂ ਜਣੇ। ਚਲੋ। ਇੱਥੇ ਖਲੋ ਜਾ 2 ਮਿੰਟ। ਚਲੋ, ਖਿੱਚ ਦੋ।
ਨਹੀਂ, ਮੈਂ ਇੱਥੇ ਪਾ ਲਓ ਫਿਰ ਖਵਾਈ ਜਾਣਗੇ। ਉਧਰ ਵੇਖੋ ਗੁਰਮੁਖ ਬਾਬੂ।
ਆ ਵੇਖ।
ਮਨਕੀਰਤ ਨੂੰ ਕਹਿਣ।
ਆ ਜਾਓ ਤੁਸੀਂ ਇੱਥੇ। ਹਲੋ।
ਚੱਲ ਉਧਰ ਹੋ ਜਾਓ ਗੁਰੀ ਹੁਣ ਤੁਸੀਂ।
ਨੰਗੀ ਪੈਰੀ ਆ ਨਾ ਫਿਰ।
ਆ ਇੱਥੋਂ ਮੈਂ ਕੱਢ ਕੱਢ
ਪਾਵਾਂ?
ਤੇ ਚੱਪਲ ਕਿਹੜੀ ਵੇਖਣੀ ਕਿਸੇ ਨੇ? ਠੀਕ ਹੈ। ਕੋਈ ਨਹੀਂ, ਚੱਪਲ ਕਿਹੜੀ ਵੇਖਣੀ ਕਿਸੇ ਨੇ?
ਵਿੱਚੇ ਗਰਮੀ ਤੇ ਵਿੱਚੇ ਸਰਦੀ।
ਆ ਜਾ, ਚੱਲ ਬਹਿਣਾ ਵਾ।
ਤੇ ਇੱਥੇ ਸਾਡੀ ਸਿਸਟਰ ਮੇਰੇ ਵਾਸਤੇ ਲੈ ਕੇ ਆਈ ਹੈ ਗਿਫਟ।
ਉਹ ਫੋਟੋ ਕਰਾ ਲੈ। ਵਿੱਚ ਛੋਟੇ ਵੀਰ ਦਾ ਵੀ ਆ।
ਤੇ ਵਿੱਚ ਛੋਟੇ ਬ੍ਰਦਰ ਦਾ ਵੀ ਆ।
ਚੱਲ ਵੀਰ ਚ ਖਲੋ ਕੇ ਕਰਾ ਲਾਂਗੇ ਬਾਅਦ ਚ। ਸੌਰੀ।
ਚਲੋ।
ਅਨਬਾਕਸਿੰਗ ਬਾਅਦ ਚ ਕਰਾਂਗੇ। ਜਸ਼ਨ, ਇੱਧਰ ਵੇ।
ਜਾ, ਜਾ, ਜਾ।
ਮੂੰਹ ਸਿੱਧਾ ਕਰ। ਆ ਲੈ, ਮਾਮੂ ਨੂੰ ਖਵਾ ਦੇ। ਆ ਲੈ, ਮਾਮੂ ਨੂੰ ਖਵਾ ਦੇ।
ਇੱਧਰ ਸਾਡੀ ਜਸ਼ਨ।
ਸਿੱਧਾ ਮੂੰਹ ਵਿੱਚ ਚਮਚਾ ਪਾ।
ਲਾਡਲੀ ਜਸ਼ੂ।
ਸਾਡੀ ਜੱਛੂ।
ਥੱਪੜ ਵੀ ਨਹੀਂ ਵੱਜਿਆ।
ਸਾਡੀ ਜਾਚੂ।
ਬਾਹਰ ਕੱਲੇ ਦਬਕੇ ਵੱਜਦੇ ਆ।
ਉਹ ਕੋਈ ਨਹੀਂ, ਉਹ ਵੱਜਦੇ ਹੁੰਦੇ ਆ।
ਪੜ੍ਹਾਈ ਵਾਲੇ, ਪੜ੍ਹਾਈ ਵਾਲੇ ਦੇ ਨਾ ਦਬਕੇ।
ਬਾਅਦ ਚ।
ਚਲਾ ਪੜ੍ਹਾਈ ਵਾਲੇ।
ਚਲੋ।
ਸੀਨ ਚ ਕੱਢਿਆ ਹੋਊਗਾ।
ਚਲੋ ਜੀ।
ਸਿੱਧੀ ਚ ਪੈਣਾ ਕੇਕ ਤੈਨੂੰ।
ਇੱਧਰ ਸਾਡਾ ਸੰਨੀ ਭਰਾ ਤੇ ਇੱਧਰ ਸਾਡੀ ਅਮਨ ਆ ਗਏ ਨੇ ਸਾਡੇ।
Happy birthday ਭਾਜੀ।
Thank you, thank you ਸਾਰਿਆਂ ਨੂੰ।
ਫੁੱਫੂ ਨੂੰ ਦੇ ਦੇ ਆ, ਫੁੱਫੂ ਨੂੰ ਦੇ।
ਇੱਧਰ।
ਨੰਨੇ, ਖਵਾ ਦੇ ਤੂੰ ਵੀ, ਫੜ, ਫੁੱਫੂ ਨੂੰ ਖਵਾ।
ਚੱਲ ਆ ਦੇ ਦੇ ਫੁੱਫੂ ਨੂੰ।
ਖਵਾ ਦੇ।
ਆ ਜਸਕੀਰਤ ਮੇਰੇ ਵਾਸਤੇ ਗਿਫਟ ਲੈ ਕੇ ਆਇਆ ਸਾਡਾ ਸੋਹਣਾ ਸੋਹਣਾ ਪੁੱਤਰ। ਠੀਕ ਹੈ ਜੀ, ਸਾਡੀ ਸੋਹਣੀ ਸੋਹਣੀ ਫੈਮਿਲੀ ਆ।
ਮਨ ਵੇਖੀਂ ਪਰਾਂ ਹੀ ਆ।
ਜੱਸੂ, ਜੱਸ, ਜੱਸ, ਸਮਾਈਲ ਕਰੋ।
ਚਲੋ ਜੀ।
ਚਲੋ ਹੁਣ ਮਾਮੀ ਜੀ।
ਚੱਲ, ਆ ਲੈ ਫੋਨ ਆਪਣਾ, ਉੱਥੇ ਮੰਮਾ ਨੂੰ ਕਰ ਲਓ, ਉੱਥੇ ਫੋਟੋ ਤੇ।
ਫੋਟੋ ਲਾਓ।
ਉਹ ਗੁੜੀਆ ਮੰਮਾ ਰੱਖ ਦੇ।
ਮੰਮੀ, ਤੁਸੀਂ ਆ ਜਾਓ ਨਾਲ।
ਇੱਥੇ ਮੰਮਾ, ਇੱਥੇ ਮੰਮਾ ਰੱਖ ਦੋ। ਆ ਜੇ ਮੰਮਾ।
ਚੱਲ ਫੜਾ ਦੇ ਫੁੱਫੂ ਨੂੰ।
ਆ ਜੇ ਸਾਡੀ ਮੰਮਾ।
ਉਧਰ ਹੋ ਜਾ ਨਾ। ਫੁੱਫੂ ਨੂੰ ਫੜਾ ਦੇ ਨਾ। ਚੱਲ।
ਇਹ ਸਾਡੀ ਸੀਰਤ, ਸਾਡੀ ਵੱਡੀ ਭਾਬੀ ਜੀ, ਠੀਕ ਹੈ ਜੀ। ਤੇ ਆਹ ਸਾਡੀ ਧੀ ਰਾਣੀ ਨਿੱਕੀ ਤੇ ਗੁੜੀਆ ਸਾਡੀ।
ਉਹ ਵੀ ਉੱਠ ਗਈ ਹੈ।
ਠੀਕ ਆ, ਉਹ ਵੀ ਉੱਠ ਗਈ ਆ ਫੁੱਫੂ ਦਾ ਜਨਮ ਦਿਨ ਵੇਖਣ ਵਾਸਤੇ।
ਅਕਸ਼ਰਾ ਆਈ ਆ।
ਠੀਕ ਹੈ ਜੀ। ਤੇ ਆਹ ਸਾਡੀ ਅਕਸ਼ਰਾ, ਸੋਹਣੀ ਸੋਹਣੀ।
ਅਕਸ਼ਰਾ ਵੇਖੋ। ਸੀਰਤ, ਉੱਧਰ ਵੇਖ ਗੁਰਮੁਖ ਭਾਈ ਵੱਲ। ਜਨਮ ਦਿਨ ਦੀ। ਆਹ ਲਓ ਮਾਸੀ ਜੀ। ਤੁਸੀਂ ਵੀ ਖਾ ਲਓ।
ਉਧਰ ਉਹਨੇ ਲਾਇਆ, ਰਾਜੂ ਨੇ, ਰਾਜੂ ਨੇ Happy Birthday ਲਾਇਆ।
ਉਹਨੂੰ ਸੱਦ ਲੈਣਾ ਸੀ ਰਾਜੂ ਨੂੰ।
ਆ ਚੁੱਕਾ।
ਮਾਰਿਓ ਆਵਾਜ਼ ਭਾਜੀ।
ਚਲ ਵੀਡੀਓ ਕਾਲ ਆਂਦੀ ਹੁਣ ਵਿਖਾ।
ਆ ਲਓ। ਆ ਲਓ।
ਮੈਂ ਵੀਡੀਓ ਕਾਲ ਆਂਦੀ, ਵਿਖਾ ਦੇ ਉਹਨਾਂ ਨੂੰ।
ਉਹਨੂੰ ਆਵਾਜ਼ ਤੇ ਮਾਰਨੀ।
ਆ ਜਾਓ ਭਾਜੀ ਤੁਸੀਂ।
ਭਾਜੀ ਆ ਜਾਓ।
ਮੇਰੀ ਖਿੱਚੀ ਅਮਨ ਫੋਟੋ।
ਭਾਈ ਦੀ ਤੁਹਾਡੀ ਦੋਵਾਂ ਦੀ ਕਰਾ। ਗੁਰਮੁਖ ਆਇਆ ਤੂੰ ਵੀ।
ਆਹੋ, ਚਲੋ।
ਬਹੁਤ ਸਿਆਣੀ।
ਸਿੰਮੂ ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਖੁਸ਼ੀ ਨੂੰ ਵਿਖਾਉਣਾ, ਸਿੱਧਾ ਲੈ ਆਵੇ ਯਾਰ।
ਖੁਸ਼ੀ ਇਹ ਬੰਦ ਆਉਣ ਡਿਆ।
ਅੱਛਾ।
ਚਾਚੂ ਜੀ, ਤੁਸੀਂ ਗਾਣੇ ਲਾਣੇ ਸੀ।
ਇਹ ਹੈ ਜੀ ਸਾਡਾ ਬ੍ਰਦਰ ਸਾਹਮਣੇ, ਠੀਕ ਹੈ ਜੀ।
ਵੇਖਿਓ।
ਚਲੋ ਜੀ, ਆ ਲਓ ਜੀ।
ਉਹ ਨਹੀਂ, ਉਹ ਬਾਹਰ ਲੱਲਾਂਗੇ, ਕੋਈ ਨਹੀਂ। ਬਾਕੀ
ਚਲੋ।
ਸਿੰਮੂ ਆ ਜਾ।
ਆ ਵੀ ਸਾਡੇ ਭਰਾ ਵੱਡੇ।
ਨਾਲੇ ਫਰੈਂਡ ਤੇ ਨਾਲੇ ਭਰਾ।
ਫਰੈਂਡ ਤੇ ਨਾਲੇ ਭਰਾ ਸਾਡੇ।
ਲਓ ਜੀ, ਸਿੰਮੂ ਆਓ ਪੁੱਤ।
ਤੇ ਇੱਧਰ ਸਾਡੀ ਧੀ ਰਾਣੀ ਇੱਕ ਹੋਰ ਸਾਡੇ ਨਾਲ, ਠੀਕ ਹੈ ਜੀ, ਇਹਨਾਂ ਦੀ ਬੇਟੀ ਤੇ ਸਾਡੇ ਨਾਲ ਬਿਲਕੁਲ ਇੰਜੋਏ ਕਰਨ ਆਏ ਆ, ਸ਼ਰੀਕ ਹੋਣ ਆਏ ਸਾਡੇ ਵਿੱਚ। ਬਹੁਤ ਬਹੁਤ ਧੰਨਵਾਦ ਆ। ਠੀਕ ਹੈ ਜੀ। ਇਹ ਚਲੋ।
ਖਾਣਾ ਹੀ ਨਹੀਂ।
ਕਹਿੰਦੀ ਤੁਸੀਂ ਖਾਣਾ ਹੀ ਨਹੀਂ।
ਲਿਆਓ ਟੌਫੀਆਂ ਵੰਡਾ।
ਮਾਰੀ ਆਵਾਜ਼।
ਲਿਆਓ ਟੌਫੀ। ਨਹੀਂ।
ਨਹੀਂ ਮੰਨਣੀ ਹੈ।
ਅੰਮੀ।
ਮੈਂ ਤੂੰ ਹੀ ਲਵਾ ਲਾ ਫੋਟੋ ਕਿ ਲੇਟ ਹੋ ਗਿਆ।
ਭਾਈ ਸਾਰੇ ਆ ਜਾਓ, ਇਹ ਇੱਕ ਆਪਣੀ ਫੈਮਿਲੀ ਫੋਟੋ ਹੋਊਗੀ।
ਇੱਕ ਫੋਟੋ ਗੁਰਮੁਖ ਨਾਲ ਤੇ ਤੁਹਾਡੀ ਮੇਰੀ।
ਪੋਰਟਰੇਟ ਤੇ ਚੱਲ ਵੇਖ ਹੋ ਜਾ।
ਡੈਡੀ ਆ ਜਾਓ। ਡੈਡੀ ਨੂੰ ਤੂੰ ਆ ਜਾਓ।
ਉਹ ਫਿਰ ਬਾਹਰ ਹੋਣੀ ਸਹੀ ਉੱਤੇ।
ਆ ਜਾਓ, ਇੱਥੇ ਕਰਾ ਲਓ।
ਫੋਟੋ ਖਿੱਚ।
ਮੰਮੀ ਇੱਧਰ ਆ ਜਾਓ। ਤੂੰ ਖਿੱਚ ਦੇ, ਦੀਦੀ ਵੀ ਚੱਲ ਜਾਣ ਵਿੱਚ।
ਨਹੀਂ ਨਹੀਂ, ਕੋਈ ਨਹੀਂ।
ਜੱਸ ਇੱਧਰੋਂ।
ਸਿੱਧ ਪੈਰ ਪਿੱਛੇ ਨੂੰ ਰੱਖ।
ਟੌਫੀ
ਦੇਣੀ, ਠਹਿਰ ਜਾ ਜੱਸ।
ਮੈਂ
ਚਲੋ ਜੀ।
ਅੱਖਾਂ ਅੱਗੇ ਹਨੇਰਾ ਹੀ ਆ ਗਿਆ। ਰਾਤ ਹੋ ਗਈ ਜੀ।
ਬਾਕੀ ਇੱਕ ਗੱਲ ਕਰਨੀ ਤੁਹਾਡੇ ਨਾਲ, ਇੱਕ ਸਾਡੇ ਭਾਜੀ ਦਾ ਨਵਾਂ ਟੀਜ਼ਰ ਆ ਗਿਆ ਵਾ ਸ਼ਬਦ ਦਾ, ਤੇ ਭਾਜੀ ਦੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੱਧ ਤੋਂ ਵੱਧ ਲਾਈਕ ਕਰਿਓ ਤੇ ਕਮੈਂਟ ਕਰਿਓ ਕਿ ਉਹਨਾਂ ਨੂੰ ਮੋਟੀਵੇਸ਼ਨ ਮਿਲੇ, ਠੀਕ ਹੈ ਜੀ। ਤੇ ਬਾਕੀ ਚਲੋ ਇੰਨਾ ਕੁ ਆਪਾਂ ਹੀ ਸੈਲੀਬ੍ਰੇਟ ਕਰਨਾ ਸੀ, ਤੇ ਬਾਕੀ ਫੇਰ ਮੇਰੇ ਵੱਲੋਂ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ, ਠੀਕ ਹੈ ਜੀ। ਤੇ ਚਲੋ ਠੀਕ ਹੈ ਜੀ, ਫੇਰ ਮਿਲਦੇ ਹਾਂ ਕੋਈ ਨਵੇਂ ਵਲੌਗ ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਚੁੱਕਦਾ 2 ਮਿੰਟ, 2 ਮਿੰਟ, ਫੋਟੋ ਖਿਚਾ ਲਈਏ ਆਪਾਂ।
ਮੈਂ ਹੀ ਵੰਡਣੀਆਂ ਨੇ।